ਸੰਸਾਰ ਕਾ ਜਗਤ ਜਗ ਬਦਨ ਵਿਚਾਰ। ਕਲਪ ਤਰ ਰੋਗ ਬਿਦਾਰ, ਸਾਗ ਤਾਪ ਨਿਵਾਰ, ਆਤਮਾ ਗੁਰੂ ਕਰੇ ਏਕ ਲਿਵ ਤਾਰ। ਕਹੁ ਕੀਰਤ ਕਲਸਾਰ ਸੰਪਤੀ ਮਝਾਰ, ਲਹਿਣਾ ਜਗਤਰ ਗੁਰ ਪਰਸ ਮਰਾਰ। ਪੈਦਾ ਹਕਤ ਪਾਏ ਮਾਣ, ਸੇਵਿਆ ਗੁਰ ਪਰਵਾਣ। ਸਾਧ ਅੰਦਰ ਜਿਨ ਕੀਆ ਅਨੁਮਾਨ, ਹਰ ਹਰ ਦਰਸ ਮਾਨ। ਆਤਮਾਵੰਤ ਗਿਆਨ ਜਾਣੀ, ਅਕਲ ਗਤ ਗੁਰ ਪਰਵਾਣ। ਜਾ ਕੀ ਦੇਹ ਟਕ ਚਲ ਠਾਨ, ਬਿਮਲ ਬੁੱਧ ਸਥਾਨ। ਪੈਰ ਸੀਸ ਨਾ ਸਕਤ ਬਿਦਾਰ। ਕਹੁ ਕੀਰਤ ਕਲਸਹਾਰ ਸੰਪਤੀ ਮਝਾਰ, ਲਹਿਣਾ ਜਗਤਰ ਗੁਰ ਪਰਸ ਮਰਾਰ। ਦ੍ਰਿਸ਼ਟ ਧਰਮ ਸਮ ਹਰਨ ਦਹਿਣ, ਅਘ ਪਾਪ ਨਾਸਣ। ਸ਼ਬਦ ਸੂਰ ਬਲਵੰਤ ਕਾਮ ਅਰ ਕ੍ਰੋਧ ਬਿਨਾਸਣ। ਲੋਭ ਮੋਹ ਵਸ ਕਰਨ ਸ਼ਰਨ ਜਾਚਕ ਪ੍ਰਤਪਾਲਨ। ਆਤਮ ਰਤਨ ਰੈਣ ਕੈਨ ਅੰਮ੍ਰਿਤ ਕਲ ਢਾਲਣ। ਸਤਿਗੁਰੂ ਕਲ ਤਿਲਕ ਸਤਿਗੁਰ, ਸਤਿਗੁਰ ਕਲ ਸਤਿਗੁਰ ਤਿਲਕ ਸਤ ਲਗੇ ਸੋ ਪੈ ਤਰੇ। ਗੁਰੂ ਜਗਤ ਬਿਰਮਸੀ ਗੁਰੂ ਰਾਜ ਜੋਗ ਲਹਿ ਨਾ ਕਰੇ। ਸਦਾ ਅਕਲ ਲਿਵ ਰਹੇ ਕਰਨ ਸੇ ਇੱਛਾ ਝਾੜੇ। ਧਰਮ ਸਕੂਲ ਜਿਵ ਜਿਵੇਂ ਕਵੇ ਕਥ ਬਿਮਲ ਵਿਚਾਰੇ। ਤਤ ਜਾਣੈ ਸਫਲ ਕਾ ਤਲਕ ਵਡਾਣੀ।